jalandhar ਦੇ ਵਿੱਚ ਕੁੱਲੜ ਪੀਜ਼ਾ ਕਪਲ ਦੀ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਅਜਿਹੀ ਵੀਡੀਓ ਵਾਇਰਲ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਟਾਰਗੇਟ ਕੀਤਾ ਗਿਆ ਸੀ। ਤਾਂ ਹੁਣ ਨਵੀਂ ਵੀਡੀਓ ਦੇ ਵਿੱਚ ਕੁੱਲੜ ਪੀਜ਼ਾ ਕਪਲ ਦੀ ਗੱਡੀ ਤੇ ਹਮਲਾ ਹੋਇਆ। ਸ਼ਰਾਰਤੀ ਅਨਸਰਾਂ ਦੇ ਵੱਲੋਂ ਗੱਡੀ ਦੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਸਹਿਜ ਅਰੋੜਾ ਨੇ ਆਪਣੇ Facebook ਅਕਾਊਂਟ ਤੇ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੇਕਰ ਕਿਸੇ ਦੀ ਸਾਡੇ ਨਾਲ ਕੋਈ ਦੁਸ਼ਮਣੀ ਹੈ ਤਾਂ ਸਮਝ ਆਉਂਦੀ ਹੈ, ਪਰ ਕੀ ਕਿਸੇ ਦੀ ਕਾਰ ਨਾਲ ਕੀ ਦੁਸ਼ਮਣੀ ਹੈ। ਸਹਿਜ ਨੇ ਕਿਹਾ ਕਿ ਮੇਰੀ ਕਾਰ ਦਾ ਸ਼ੀਸ਼ਾ ਟੁੱਟਿਆ ਹੋਇਆ ਤੇ ਮੇਰੀ ਕਾਰ ਤੇ ਡੈਂਟ ਪਾਏ ਗਏ ਨੇ। ਉਸ ਨੇ ਦੱਸਿਆ ਕਿ ਅਣਪਛਾਤਿਆਂ ਦੇ ਵੱਲੋਂ ਪਹਿਲਾਂ ਕਾਰ ਦੇ ਉੱਪਰ ਇੱਟਾਂ ਮਾਰ ਕੇ ਡਰਾਈਵਰ ਸਾਈਡ ਦਾ ਸ਼ੀਸ਼ਾ ਤੋੜਿਆ ਗਿਆ ਤੇ ਫਿਰ ਗੱਡੀ ਦੇ ਉੱਤੇ ਡੈਂਟ ਪਾ ਦਿੱਤੇ। ਉਸਨੇ ਕਿਹਾ ਕਿ ਦੋ ਦਿਨ ਪਹਿਲਾਂ ਹੀ ਕਾਰ ਦੀ ਰਿਪੇਅਰ ਕਰਵਾਈ ਸੀ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ, ਲੱਤਾਂ ਮਾਰੀਆਂ ਗਈਆਂ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ। ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਉਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, ਇੱਕ ਦੋ ਤਿੰਨ ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ 'ਤੇ ਤੀਹ ਚਾਲੀ ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ। ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਯਾਰ।
ਮਾੜੇ ਹਾਲਾਤ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ ਦੇਖੋ।
ਆਹ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਹਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਹੀ ਹੋਏ ਆ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ।
ਤੇ
ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਗੱਡੀ ਦੇ।
ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ, ਲੱਤਾਂ ਮਾਰੀਆਂ ਗਈਆਂ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ। ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਉਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, ਇੱਕ ਦੋ ਤਿੰਨ ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ 'ਤੇ ਤੀਹ ਚਾਲੀ ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ। ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਯਾਰ।
ਮਾੜੇ ਹਾਲਾਤ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ ਦੇਖੋ ਹੁਣ।
ਆਹ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਹਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਹੀ ਹੋਏ ਆ ਤੇ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ। ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਗੱਡੀ ਦੇ।
ਉੱਥੇ ਹੀ ਸਹਿਜ ਅਰੋੜਾ ਨੇ ਕਿਹਾ ਕਿ ਉਸਨੇ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ ਅਤੇ ਪੁਲਿਸ ਨੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV ਪੰਜਾਬੀ ਲਈ ਬਿਊਰੋ ਰਿਪੋਰਟ।